ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ ਸਾਰੇ ਮਿੱਤਰੋ? ਹੋਰ ਠੀਕ ਠਾਕ? ਲਓ ਜੀ ਮਿੱਤਰੋ, ਅੱਜ ਲੱਗੇ ਸੀ ਵਾਹੁਣ ਪੈਲੀ। ਪੰਚਾਇਤ ਵਾਲੀ ਪੈਲੀ ਦੀ ਬੋਲੀ ਹੋ ਗਈ ਸੀਗੀ ਤੇ ਪਰਸੋਂ ਹੋਈ ਸੀ ਬੋਲੀ। ਫਿਰ ਕੱਲ ਮਾੜੀ ਮੋਟੀ ਜਿਹੜੀ ਵਿੱਚ ਵਿਚਾਲੇ ਜਾਂ ਅੱਗ ਉੱਗ ਲੱਗੀ ਆ ਮਾੜੀ ਮੋਟੀ ਜਿਹੀ ਲਾ ਕੇ, ਜਿੱਥੇ ਲੱਦ ਪਈ ਸੀਗੀ, ਉਹ ਤਾਂ ਤੂੜੀ ਰਗੜ ਕੇ ਬਣਾਈ ਹੋਈ ਸੀਗੀ, ਜਿੱਥੇ ਮਾੜੀ ਮੋਟੀ ਬੱਟਾਂ ਬੁੱਟਾਂ ਤੇ ਰਹਿ ਗਈ ਸੀ ਲੱਦ, ਉਹਨੂੰ ਅੱਗ ਉੱਗ ਲਾ ਕੇ ਤੇ ਕੱਲ ਲਾ ਅੱਜ ਲੱਗੇ ਆ ਵਾਹੁਣ ਸਵੇਰ ਤੇ। ਉਹ ਖੜਾ ਝੋਟਾ ਆਪਣੇ ਵਾਲਾ ਤੇ ਵਧੀਆ ਬਣੀ ਜਾਂਦੀ ਆ ਪੈਲੀ ਜੀ, ਗਿੱਲੀ ਆ। ਪਹਿਲਾਂ ਹਲਾਂ ਨਾਲ ਵਾਹੁਣ ਦਾ ਇਰਾਦਾ ਸੀਗਾ, ਹਲਾਂ ਨਾਲ ਫਿਰ ਲੋਟ ਨਹੀਂ ਆਉਣੀ ਸੀਗੀ, ਬੱਚਾ ਮੁੱਢ ਮੁੱਢ ਜੇ ਵਾਹਵਾ ਰਹਿੰਦੇ ਆ ਉਹਦੇ, ਇਹਦਾ ਕਰਕੇ ਫਿਰ ਅਸੀਂ ਤਾਂਹੀਓ ਤਵੀਆਂ ਨਾਲ ਲਾਈ ਜਾਂਦੇ, ਦੋਹਰ ਲਾ ਲਾ ਛੱਡ ਦਿੰਦੇ। ਹੁਣ ਕਹਿਰ ਲਾਤੀ ਇਹਨੂੰ, ਦੋਹਰ ਲਾ ਕੇ ਫਿਰ ਇਹਨੂੰ ਫੇਰ ਦੋਹਰ ਲਾ ਦਾਂਗੇ ਤੋਂ ਬਾਅਦ ਫਿਰ ਉਹ ਵਾਹਾਂਗੇ ਪਰਲੀ। ਆਪਣੇ ਵੀ ਰਹਿੰਦੇ ਆ ਪੰਜ ਛੇ, ਚਾਰ ਪੰਜ ਕਿੱਲੇ ਵਾਹੁਣ ਵਾਲੇ ਤੇ ਕਿਉਂਕਿ ਸਾਰੀ ਆਪਣੇ ਕੋਲੇ ਆਈ ਪੰਚਾਇਤ ਵਾਲੀ ਪੈਲੀ। ਪਹਿਲਾਂ ਸੋਨੀ ਵੀਰੇ ਕੋਲੇ ਹੁੰਦੀ ਸੀਗੀ, ਹੁਣ ਰੱਖੀ ਨਹੀਂ, ਉਹ ਕਹਿੰਦਾ ਮੈਂ ਰੱਖਣੀ ਨਹੀਂ ਐਤਕੀ, ਫਿਰ ਆਪਾਂ ਰੱਖ ਲਈ ਸੀਗੀ। ਆਹ ਬੋਰ ਆ ਜਾਂਦਾ ਵਾ ਇਹਦੇ ਵਾਲਾ ਇੱਧਰਲਾ, ਉਹ ਕੋਠੀ ਜਿੱਥੇ ਪਾਈ ਉਹ ਆਪਣੇ ਕੋਲੇ ਆ। ਹੋਰ ਸੁਣਾਓ ਜੀ। ਮੈਂ ਆਇਆ ਸੀਗਾ ਸਾਰੇ ਸਾਢੇ ਕੁ ਛੇ ਵਜੇ ਵਾਹੁਣ, ਹਾਂ ਸਾਢੇ ਕੁ ਪੰਜ ਆਇਆ ਸੀਗਾ ਜੀ। ਅੱਛਾ ਲਾਤੀ ਛੇਆਂ ਸਾਢੇ ਛੇ, ਪੰਜਾਂ ਪੰਜਾਂ ਕਿੱਲਿਆਂ ਨੂੰ ਤੇ ਉਹ ਲਾ ਕਹਿਰ ਲਾਤੀ। ਹੁਣ ਆਹ ਡੇਢ ਕਿੱਲਾ ਰਹਿ ਗਿਆ, ਆਹ ਵਾਹ ਕੇ ਫਿਰ ਸੱਤ ਸੱਤ ਕਿੱਲੇ ਬਣ ਜਾਣਗੇ, ਫਿਰ ਉਹ ਨਿਕਲ ਚੱਲਾਂਗੇ ਆਪਣੇ ਪਰੇ ਨੂੰ। ਤੇ ਚਲੋ ਠੀਕ ਆ ਜੀ, ਮਿਲਦੇ ਆ ਫਿਰ ਬਾਹਰ ਗਏ। ਹਾਂਜੀ ਮਿੱਤਰੋ, ਪੈਲੀ ਵਾਹੁੰਦੇ ਸੀਗੇ ਤੇ ਮਿੱਤਰੋ ਗੜੇ ਗੜੇ ਆ ਗਏ, ਗੜੇ ਦੇਖੋ ਆਹ ਵੀ ਡਿੱਗੀ ਜਾਂਦੇ ਯਾਰ, ਥੋੜੇ ਡਿੱਗੇ ਆ। ਆਹ ਦੇਖੋ ਮਿੱਤਰੋ, ਪਰਮਾਤਮਾ ਤੰਦਰੁਸਤੀ ਬਖਸ਼ੇ, ਲੋਕਾਂ ਦੀਆਂ ਮੂੰਗੀਆਂ ਮੱਕੀਆਂ ਖੜੀਆਂ ਵਾ, ਤੰਦਰੁਸਤੀ ਬਖਸ਼ੇ। ਉਹ ਵਿੱਚ ਵਿੱਚ ਡਿੱਗੀ ਜਾਂਦੇ ਮਿੱਤਰੋ। ਪੈਲੀ ਵਾਹੁੰਦੇ ਸੀ ਮਿੱਤਰੋ, ਦਸ ਗਿਆਰਾਂ ਕਿੱਲੇ ਵਾਹਤੇ ਸੀਗੇ, ਆਹ ਰਹਿ ਗਈ ਸੀਗੀ ਹੁਣ। ਤੇ ਦੁਪਹਿਰੇ ਚਲੇ ਗਏ ਸੀ, ਇੱਕ ਇੱਕ ਵਜੇ ਘਰੇ ਚਲੇ ਗਏ ਸੀ। ਰੋਟੀ ਰੂਟੀ ਖਾ ਕੇ ਤੇਲ ਤੂਲ ਪਾ ਕੇ ਫੇਰ ਆ ਗਏ ਸੀ ਦੁਬਾਰਾ। ਮੈਂ ਟਰੈਕਟਰ ਹੀ ਵਿੱਚ ਹੀ ਖੜਾਤਾ, ਦੇਖੀ ਚੱਲੂ ਹੁਣ। ਥੋੜ੍ਹੇ ਪਏ ਆ ਗੜੇ ਮਿੱਤਰੋ, ਆਏ ਹੈਗੇ ਜ਼ਰੂਰ ਪਰ ਥੋੜ੍ਹੇ ਆਏ ਆ। ਮੀਂਹ ਆ ਗਿਆ ਅੱਜ ਵੀ ਜਲੰਧਰ ਵਾਲੀ ਸਾਈਡੋਂ ਆਇਆ ਮਿੱਤਰੋ। ਦੇਖੋ ਹੁਣ ਪਰਮਾਤਮਾ ਦੇ ਹੱਥ ਹੀ ਸਾਰਾ ਕੁਛ। ਹਵਾ ਕੰਮ ਖਰਾਬ ਕਰਦੀ ਹੈ ਜੀ, ਹਵਾ ਨਾ ਚੱਲੇ ਨਾ, ਮੀਂਹ ਦਾ ਚੱਲ ਕੋਈ ਡਰ ਨਹੀਂ ਗਾ ਜੀ, ਮੀਂਹ ਪਈ ਜਾਵੇ। ਆਹ ਦੇ ਮਿੱਤਰੋ ਦੇਖੋ ਕਿੱਡੇ ਕਿੱਡੇ ਡਿੱਗਦੇ, ਉਹ ਉਹ ਸਾਹਮਣੇ ਪਈ, ਆਹ ਦੇਖ ਡਿੱਗ ਪਿਆ ਸੀ ਯਾਰ। ਉਹ ਦੇਖੋ ਜੀ, ਉਹ ਉਹ ਸਾਹਮਣੇ ਉਹ ਪਰਮਾਤਮਾ ਤੰਦਰੁਸਤੀ ਬਖਸ਼ੇ ਜੀ। ਮੰਜਿਆਂ ਦਾ ਮੈਂ ਥਾਵਾਂ ਨਾਲ ਉਹ ਦੇਖੋ ਜੀ, ਉਹ ਪਏ ਆ ਜੀ, ਮੋਟੇ ਆ ਪੂਰੇ ਜੀ। ਲੋਕਾਂ ਦੇ ਵਿੱਚ ਅੱਗ ਲਾਉਣੀ ਪਈ ਹੈ ਜੀ। ਆਹ ਦੇ ਮੁੱਢ ਖੜੇ ਆ, ਉਵੇਂ ਲਾਂਗਾ ਸਾਰਾ ਖੜਾ ਵਾ। ਅਸੀਂ ਤਾਂ ਕੱਲ੍ਹ ਵਿੱਚ ਵਿਚਾਲੇ ਜੇ ਲਾਤੀ ਸੀ ਕਿ ਵਿੱਚ ਵਿੱਚ ਜਿੱਥੇ ਜਿੱਥੇ ਲੈਣਾ ਤੋਂ ਆਪਣੇ ਵੱਟਾਂ ਬੁੱਟਾਂ ਨੇ ਥਾਂ ਰਿਹਾ ਹੋਇਆ ਸੀਗਾ ਜੀ, ਵੱਟਾਂ ਬੁੱਟਾਂ ਨਾਲ ਥਾਂ ਲਾ ਕੇ ਮੈਂ ਕਿਹਾ ਚੱਲ ਤਵੀਆਂ ਨਾਲ ਵਾਹ ਦਿੰਦੇ ਹਾਂ। ਹਲਾਂ ਨਾਲ ਪੈਲੀ ਬਹਿੰਦੀ ਸੀ, ਗਿੱਲੀ ਆ ਪੈਲੀ ਦੇ ਥੱਲੇ ਜਮਾਂ, ਪਰ ਅੱਗ ਨਹੀਂ ਨਾ ਵਧੀਆ ਟਿਕਾ ਕੇ ਲੱਗੀ ਤੇ ਉਹ ਤਾਂਹੀਓ ਫਿਰ ਅਸੀਂ ਵੱਟਾਂ ਬੁੱਟਾਂ ਨਾਲ ਥਾਂ ਬਚਾ ਕੇ ਮੈਂ ਕਿਹਾ ਤਵੀਆਂ ਨਹੀਂ ਵਾਹ ਦਿੰਦੇ ਹਾਂ, ਵਧੀਆ ਪੈਲੀ ਬਣੀ ਜਾਂਦੀ ਆ। ਜੇ ਵਧੀਆ ਅੱਗ ਲੱਗ ਜਾਂਦੀ ਪ੍ਰੋਪਰ ਪੂਰੀ ਤਾਂ ਫੇਰ ਤਾਂ ਐਨ ਮੱਚ ਆਪਣੇ ਹਲਾਂ ਨਹੀਂ ਵਾਹੀ ਜਾਣੀ ਸੀ ਪੈਲੀ। ਪੈਲੀ ਗਿੱਲੀ ਆ ਪੂਰੀ, ਥੱਲੇ ਨਿਕਲਦੀ ਹੈ ਜੀ। ਰਹਿ ਗਏ ਸੀਗੇ ਆਪਣਾ ਉਹ ਸੋਨੀ ਵਾਲੇ ਸੱਤ ਕਿੱਲੇ ਵਾਹਤੇ ਸੀਗੇ, ਡੇਢ ਕਿੱਲਾ ਉਹ ਆਪਣੇ ਕੋਲੇ ਪੰਚਾਇਤ ਵਾਲਾ ਉਹ ਵਾਹਤਾ ਸੀ, ਆਪਣੇ ਨਾਲ ਡੇਢ ਕਿੱਲਾ ਵਾਹਤਾ ਸੀ। ਆਹੋ ਹੀ ਰਹਿ ਗਏ ਚੱਲ ਲੈਣ ਆਪਣੀ ਵੱਡੀ ਲੈਣ ਰਹਿ ਗਈ ਸੀ ਇੱਕ ਬਸ। ਉਹ ਹੁਣ ਇੱਧਰ ਹੈਗੇ ਆ ਵਧੀਆ ਪੈਲੀ, ਉੱਥੇ ਹਲਾਂ ਨਾਲ ਵਾਹ ਦੇਣੀ ਸੀ, ਆਹ ਤਵੀਆਂ ਨਾਲ ਵਾਹਤੀ ਸੀਗੀ। ਮੁੰਡਾ ਕਹਿੰਦਾ ਹੁਣ ਜਿੰਨੀ ਕੁ ਬਹਿੰਦੀ ਆ ਹਲਾਂ ਨਾਲ ਵਾਹ ਦਿੰਦੇ ਆ, ਬਾਕੀ ਤਵੀਆਂ ਨਾਲ ਵਾਹ ਕੇ। ਚਲੋ ਹੁਣ ਤਾਂ ਬਹਿਣੀ ਨਹੀਂ ਮੈਨੂੰ ਲੱਗਦਾ, ਇਹ ਮੁਸ਼ਕਲ ਆ। ਗਿੱਲੀ ਸੀ ਪੈਲੀ ਦਾ ਜਮਾਂ ਅੱਗੇ ਪਾਣੀ ਵਰਗੀ ਨਿਕਲਦੀ ਥੱਲੇ। ਮੀਂਹ ਵਾਹਵਾ ਆ ਗਿਆ, ਮੈਂ ਫਿਰ ਕੋਠੀ ਜੀ ਬਹਿ ਗਿਆ ਰੋਕ ਕੇ। ਮੈਂ ਤਾਂ ਠੰਡੇ ਜਿਹਾ ਲਾ ਤੱਕਿਆ ਸੀ, ਮੈਂ ਕਿਹਾ ਚੱਲ ਠੰਡਾ ਜਿਹਾ ਹੋ ਗਿਆ ਮੌਸਮ, ਚੱਲਦੇ ਹਾਂ ਹੌਲੀ ਹੌਲੀ ਵਾਹੀ ਚੱਲਦੇ ਹਾਂ ਵੀ ਚੱਲ ਸਾਰੇ ਵਾਹੀ ਜਾਊਗੀ। ਇਕੱਠੇ ਆਪਣੇ ਰਹਿ ਗਏ ਸੀਗੇ ਜੀ ਛੇ ਅੱਠ ਕਿੱਲੇ ਰਹਿੰਦੇ ਸੀ ਵਾਹੁਣ ਵਾਲੇ। ਮੈਂ ਕਿਹਾ ਅੱਠਾਂ ਕਿੱਲਿਆਂ ਨੂੰ ਕਹਿਰ ਲਾ ਕੀ ਲਾ ਕੇ ਦੂਰ ਕੱਲ੍ਹ ਨੂੰ ਲਾ ਦਿੰਦੇ, ਪਰ ਹੁਣ ਤਾਂ ਮੀਂਹ ਬਹੁਤ ਆ ਗਿਆ ਮਿੱਤਰੋ। ਬਾਈ ਜੀ ਵੀਡੀਓ ਦੇਖਦੇ ਹੁੰਦੇ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ ਵੀਡੀਓ ਦੇਖ ਕੇ। ਚਲੋ ਮਿਲਦੇ ਆ ਜੀ ਫਿਰ। ਹਾਂਜੀ ਲਾਗੇ ਜੀ ਵਾਹੁਣ ਆ ਵੀ ਫਿਰ ਹਲਾਂ ਨਾਲ ਬਾਈ ਜੀ, ਤਵੀਆਂ ਨੇ ਚੱਲ ਬਾਈ। ਆਹ ਆਪਾਂ ਸਵੇਰੇ ਵਾਹੀ ਸੀਗੀ, ਆਹ ਦੇਖਣਾ ਮਿਸਰੀ ਵਰਗੀ ਪੈਲੀ ਐ। ਝੋਟਾ ਜੀ ਝੋਟਾ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਇਹ ਨਹੀਂ ਛੱਡਦਾ ਜਿੱਧਰੋਂ ਛੱਡਦਾ ਹੀ ਪਿਆ ਤਵੀਆਂ। ਆਹ ਲਾਗੇ ਵਾਹੁਣ ਆਹ ਰਹਿ ਗਿਆ ਇੰਨਾ ਕੁ। ਟਾਇਰ ਲਾਵਾਂਗੇ ਦੋ ਸਵੇਰੇ ਲਾ ਦਾਂਗੇ ਜੀ, ਹਨੇਰਾ ਹੋ ਜਾਣਾ ਵਾ।
ਮੌਸਮ ਠੰਡਾ ਵਾ, ਬਸ ਆਹ ਰਹਿ ਗਿਆ ਇੰਨਾ ਕੁ ਵਾਹ ਕੇ ਫਿਰ ਆਪਾਂ ਫਿਰ ਇਹਨੂੰ ਆ ਕੇ ਦੋਹਰ ਲਾ ਕੇ ਫੇਰ ਹਲਾਂ ਨਾਲ ਫੁੱਲਾਂਗੇ ਦੂਜੇ ਟਰੈਕਟਰ ਨਾਲ ਹੀ। ਉਹਦੇ ਨਾਲ ਹਲਾਂ ਨਾਲ ਵਾਹਾਂਗੇ, ਇਹਦੇ ਨਾਲ ਤੇ ਨਾਲ ਸੁਹਾਗਾ ਮਾਰਨ ਦਾ ਇਰਾਦਾ ਬਣਦਾ ਜੀ, ਸੁਹਾਗਾ ਮਾਰਾਂਗੇ। ਨਾਲੇ ਤਾਂ ਆਹ ਜਿਹੜੇ ਵਿੱਚ ਡੱਕੇ ਡੁੱਕੇ ਜਿਹੇ ਭਰ ਜਾਣਗੇ, ਮਿੱਟੀ ਮੁੱਟੀ ਭਰ ਜੂ ਇਹਨਾਂ ਨਾਲ। ਆਹ ਦੇਖ ਲਓ ਜੀ, ਆਈਂ ਆ ਅੱਗ ਉੱਗ ਲੱਗੀ ਗਿਆ ਸੀ ਵੈਸੇ, ਅੱਗ ਦਾ ਤਾਂ ਨਾ ਹੀ ਸੀਗਾ ਬਸ। ਆਹ ਸਾਰੇ ਵੱਢ ਉਵੇਂ ਹੀ ਖੜੇ ਆ ਵਿੱਚ, ਬਸ ਆਈਂ ਚੋਪੜਦਾ ਸੀ ਸਾਰਾ ਕੁਝ ਵਿੱਚ। ਆਹ ਦੇਖ ਲਓ, ਵਧੀਆ ਬਣੀ ਜਾਂਦੀ ਆ ਪੈਲੀ, ਲੋਕਾਂ ਨੂੰ ਵਹਿਮ ਹੋ ਜਾਂਦਾ ਜੀ ਐਵੇਂ ਅੱਗ ਲਾਉਣੀ ਅੱਗ ਲਾਉਣੀ। ਆਹ ਦੋਹਰ ਲਾਈ ਹੋਈ ਆ ਜੀ ਮੂਹਰੇ ਆਪਣੀ, ਆਹ ਦੋਹਰ ਲਾ ਕੇ ਛੱਡੀ ਹੋਈ ਆ। ਵਾਹ ਦਈਏ। ਹਾਂਜੀ, ਨਿਬੜ ਗਿਆ ਜੀ ਕੰਮ, ਕਹਿਰ ਲਾਤੀ। ਦੋਹਰ ਸਵੇਰੇ ਲਾ ਦਾਂਗੇ, ਹੁਣ ਹਨੇਰਾ ਵਾਹਵਾ ਹੋ ਜਾਣਾ ਵਾ। ਟਾਈਮ ਵੀ ਹੋ ਗਿਆ ਹੋਣਾ ਸੱਤ ਚਾਲੀ ਹੋ ਗਏ, ਸੱਤ ਚਾਲੀ ਹੋ ਗਏ। ਤੇ ਤਵੀਆਂ ਕਰ ਲਈਆਂ ਇਕੱਠੀਆਂ ਜੀ। ਆਹ ਤਾਂ ਬਣ ਗਈ ਵਧੀਆ ਮਿਸ਼ਰੀ ਵਰਗੀ ਜੀ। ਆਹ ਰਹਿ ਗਈ ਆ, ਹੁਣ ਇਹਨੂੰ ਸਵੇਰੇ ਦੋਹਰ ਲਾ ਕੇ ਟਕਾ ਕੇ ਇਹ ਵੀ ਬਣਾ ਲੈਣੀ ਆ, ਪਈ ਹੋਈ ਆ। ਝੋਟੇ ਨਾਲ ਸਵੇਰੇ ਝੋਟੀ ਡਾਟੀ ਤੇ ਆਇਆ, ਇੱਕ ਘੰਟਾ ਇੱਕ ਘੰਟਾ ਵੀਹ ਕੁ ਮਿੰਟ ਰੈਸਟ ਕੀਤੀ ਆ ਵਿਚਾਰੇ ਨੇ ਜੀ ਬਸ। ਬਸ ਰੋਟੀ ਖਾ ਕੇ ਤੇਲ ਤੂਲ ਪਾ ਕੇ ਫੇਰ ਭੱਜਿਆ ਮੈਂ। ਦਿਨ ਠੰਡਾ ਜਿਹਾ ਹੋ ਗਿਆ ਸੀਗਾ ਮੌਸਮ ਦਾ ਕਰਕੇ, ਮੈਂ ਕਿਹਾ ਚੱਲ ਠੰਡਾ ਜਿਹਾ ਮੌਸਮ, ਨਿਬੜ ਗਿਆ ਕੰਮ। ਚੱਲਦੇ ਆਂ ਜੀ ਘਰ ਨੂੰ। ਤੇ ਵੀਰ ਬਣ ਕੇ ਯਾਰ ਵੀਡੀਓ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਯਾਰ ਬਾਈ ਬਣ ਕੇ, ਅੰਗੂਠਾ ਜਿਹਾ ਨੱਪ ਦਿਆ ਕਰੋ ਯਾਰ ਬਾਈ ਬਣ ਕੇ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਮਿੱਤਰੋ, ਮੀਂਹ ਹਟ ਗਿਆ ਸੀਗਾ, ਧੁੱਪ ਨਿਕਲੀ ਦੇਖੋ, ਫੇਰ ਦਿਨ ਖੜਾ ਹੋ ਗਿਆ ਪੂਰਾ। ਮਾੜੀ ਮਾੜੀ ਪੈਲੀ ਗਿੱਲੀ ਹੋਈ ਸੀ ਉੱਤੋਂ ਉੱਤੋਂ। ਇਹ ਚੱਲ ਪਿਆ ਟਰੈਕਟਰ, ਫਿਰ ਪਾਉਣ ਲੱਗ ਗਏ ਸੀਗੇ। ਆਹ ਦੋ ਕੁ ਦਿਨ ਲਾਤੀ ਸੀ ਤੋਰ ਉੱਪਰ। ਇਹ ਮੈਂ ਕਹਿਰ ਲਾ ਕੇ ਕਿਸੇ ਡੇਰੇ ਉਦੋਂ ਇੱਕ ਵਜੇ ਹੁਣ ਉਹ ਦੋਹਰ ਲਾਉਣ ਲੱਗਿਆ ਮੁੰਡਾ। ਫਿਰ ਚੱਲਦਾ ਜੀ ਝੋਟਾ, ਫੁੱਲ ਤਵੀਆਂ ਖੋਲੀਆਂ ਹੋਈਆਂ ਜੀ, ਸਿਰਫ ਦੋ ਟੱਕ ਪਿੱਛੇ ਵੱਜਦੇ ਆ, ਪਰਵਾਹ ਨਹੀਂ ਝੋਟੇ ਨੂੰ ਕੋਈ। ਮੁੰਡਾ ਫੇਰ ਹਵਾ ਊਂ ਚੱਲਦੀ ਆ ਠੰਡੀ, ਪਰ ਉਹ ਧੁੱਪ ਜੀ ਨਿਕਲ ਆਈ, ਵਧੀਆ ਰਹਿ ਗਏ। ਜਿਹੜਾ ਕੱਲ ਮਾੜਾ ਮੋਟਾ ਲਾ ਕੇ ਵਿੱਚ ਵਿੱਚ ਮਚਾ ਗਏ ਸੀਗੇ ਆ ਵੱਟਾਂ ਮੁੱਟਾਂ ਜੀਆਂ, ਨਹੀਂ ਤਾਂ ਜੇ ਅੱਜ ਕਿਤੇ ਕੱਲ ਘੋਲ ਕਰ ਜਾਂਦੇ, ਅੱਜ ਫੇਰ ਉਹੀ ਕੰਮ ਹੋ ਜਾਣਾ ਸੀ।
ਅਜੇ ਆਹ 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 ਰਹਿੰਦਾ ਵਾ, ਉਹ ਹੀਰ ਵਾਲਾ ਵੀ ਉਡੀਕੀ ਜਾਂਦਾ ਵਾ ਤੇ ਇਹ ਲਾਉਣਗੇ ਵੀ ਉੱਧਰ ਲਾਵਾਂਗੇ। ਆਹ ਅਸੀਂ ਤਾਂ ਲਾਉਣੀ ਨਹੀਂ, ਤਾਂ ਹੀ ਵਾਹ ਪੂਰੇ ਨਹੀਂ ਬੱਚੀ ਪੱਟਾਂ ਪੁੱਟਾਂ ਵਾਲਾ ਥਾਂ ਮਚਾ ਲਿਆ ਸੀਗਾ। ਤੇ ਹੁਣ ਬਾਹਰ ਚਲਾਤਾ ਕੰਮ। ਹੁਣ ਕੱਲ੍ਹ ਨੂੰ ਹਲਾਂ ਨਾਲ ਵਾਹ ਕੇ ਇਹਨੂੰ ਇੱਕ ਅੱਧਾ ਦਿਨ ਛੱਡ ਕੇ ਨਾਲੇ ਤਾਂ ਵੱਟਾਂ ਵੁੱਟਾਂ ਚੜਾ ਲਾਂਗੇ ਸਾਰੀਆਂ, ਵੱਟਾਂ ਵੁੱਟਾਂ ਐਨ ਚੜਾ ਕੇ ਸਾਰੀਆਂ, ਤੇ ਫੇਰ ਉਹ ਤੋਂ ਬਾਅਦ ਕਿਆਰੇ ਪਾ ਕੇ ਤੇ ਕਿਆਰਿਆਂ ਦੇ ਵਿੱਚ ਹੀ ਲੈਵਲ ਕਰਨਾ ਜੀ। ਪੰਚਾਇਤ ਵਾਲੀ ਦੇ ਵੀ ਕਿਆਰੇ ਪਾ ਲੈਣੇ ਆ, ਜਿਹੜੇ ਜਿਹੜੇ ਕਿਆਰੇ ਰੱਖਣੇ ਆ ਉਹ ਕਿਆਰਿਆਂ ਦੇ ਵਿੱਚ ਹੀ ਲੈਵਲ ਕਰ ਲੈਣਾ ਵਾ। ਆਹ ਆਪਣੇ ਵਾਲੀ ਪੈਲੀ ਦਾ ਚੱਲਾ ਦੋ ਕਿੱਲਿਆਂ ਦਾ ਇੱਕ ਹੀ ਘੇਰਾ ਬਣ ਜਾਣਾ, ਉਹ ਡੇਢ ਕਿੱਲੇ ਦਾ ਵੀ ਇੱਕ ਹੀ ਆ। ਤੇ ਪੰਚਾਇਤ ਵਾਲੇ ਦੇ ਕਿਆਰੇ ਪਾ ਕੇ ਉਹਦੇ ਸੋਨੀ ਵਾਲੇ ਦੇ ਕਿਆਰੇ ਪਾ ਕੇ ਉਹਦੇ ਵੀ ਐਂ ਕਰ ਲੈਣਾ। ਤੇ ਅੱਜ ਵਧੀਆ ਗੱਡੀ ਭਰਦਾ ਜੀ ਮਤੀਰੇ ਦੀ, ਉਹ ਸਾਹਮਣੇ ਦੇਖੋ ਚੱਲ ਤੇ ਮਤੀਰੇ ਵੀ ਵਾਹਵਾ ਪੱਕੇ ਪਏ ਪੂਰੇ। ਪਹਿਲਾਂ ਵਪਾਰੀ ਕਹਿੰਦਾ ਮੈਂ ਸਸਤਾ ਲਾਊਂਗਾ, ਹੁਣ ਦੇਖ ਕੇ ਛੱਡ ਗਿਆ, ਕਹਿੰਦਾ ਬਾਹਲੇ ਚੜ੍ਹ ਗਏ, ਪੱਕੇ ਬਾਹਲੇ ਆ ਗਏ। ਹੁਣ ਤੇਰਾ ਲੋਕਲ ਗੱਡੀ ਭਰਦਾ ਵਾ, ਆਉਂਦੀ ਆ ਲੁਧਿਆਣੇ। ਇੱਕ ਗੱਡੀ ਲੈ ਗਏ ਸਾਲੇ ਪਹਿਲਾਂ ਭਰ ਕੇ, ਹੁਣ ਛੱਡ ਗਏ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ।